ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਮਰਦਾਸ ਜੀ ਨੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਸਿੱਖੀ ਦੇ ਪ੍ਰਚਾਰ ਦੇ ਲਈ ਸਿੱਖ ਇਲਾਕਿਆਂ ਨੂੰ ਬਾਈ ਹਿੱਸਿਆਂ ਵਿੱਚ ਵੰਡ ਕੇ ਮੰਜੀਆਂ ਦਾ ਨਾਮ ਦਿੱਤਾ ਅਤੇ ਹਰ ਖੇਤਰ ਵਿੱਚ ਇੱਕ ਮੰਜੀਦਾਰ ਥਾਪ ਦਿੱਤਾ। ਇਹ ਮੰਜੀਦਾਰ ਮੰਜੀ ਉੱਤੇ ਬੈਠ ਕੇ ਦਰੀ ਤੇ ਬੈਠੀ ਸੰਗਤ ਨੂੰ ਗੁਰੂ ਦੀਆਂ ਸਿੱਖਿਆਵਾਂ ਬਾਰੇ ਜਾਣਕਾਰੀ ਦਿੰਦਾ ਸੀ ਅਤੇ ਇਹ ਸੰਗਤ ਵੱਲੋਂ ਆਈਆਂ ਭੇਟਾਵਾਂ ਇਮਾਨਦਾਰੀ ਦੇ ਨਾਲ ਗੁਰੂ ਜੀ ਤੱਕ ਪਹੁੰਚਾਉਂਦੇ ਸਨ। ਗੁਰੂ ਰਾਮਦਾਸ ਜੀ ਦੇ ਸਮੇਂ ਸਰੋਵਰਾਂ ਦੀ ਉਸਾਰੀ ਲਈ ਸਿੱਖਾਂ ਕੋਲੋਂ ਦਸਵੰਧ ਅਤੇ ਕਾਰ ਭੇਟਾ ਉਗਰਾਉਣ ਦੀ ਸੇਵਾ ਜਿਨ੍ਹਾਂ ਮੁਖੀਆਂ ਨੂੰ ਸੌਂਪੀ ਗਈ, ਉਹਨਾਂ ਨੂੰ ਮਸੰਦ ਕਿਹਾ ਜਾਣ ਲੱਗ ਗਿਆ। ਇਹ ਮੰਜੀ ਪ੍ਰਥਾ ਦਾ ਹੀ ਇੱਕ ਵਿਕਸਿਤ ਰੂਪ ਸੀ। ਮਸੰਦਾਂ ਦੀ ਗਿਣਤੀ ਬਾਈ ਤੋਂ ਕਾਫੀ ਜ਼ਿਆਦਾ ਵੱਧ ਗਈ ਸੀ। ਮਸੰਦ ਸੰਗਤਾਂ ਨੂੰ ਗੁਰੂ ਦਰਸ਼ਨਾਂ ਲਈ ਲੈ ਕੇ ਆਉਂਦੇ ਅਤੇ ਇਕੱਠਾ ਹੋਇਆ ਦਸਵੰਧ ਅਤੇ ਕਾਰ ਸੇਵਾ ਦੀ ਭੇਟਾ ਵਿਸਾਖੀ ਅਤੇ ਵਿਸ਼ੇਸ਼ ਪੁਰਬਾਂ ਦੇ ਵਿੱਚ ਗੁਰੂ ਦਰਬਾਰ ਦੇ ਵਿੱਚ ਹਾਜ਼ਰ ਕਰਦੇ ਸਨ। ਬਾਅਦ ਵਿੱਚ ਮਸੰਦਾਂ ਦੀ ਪਦਵੀ ਪਿਤਾ ਪੁਰਖੀ ਹੋ ਗਈ ਅਤੇ ਉਹ ਆਪਣੇ ਪੁੱਤਰਾਂ ਨੂੰ ਬਿਨਾਂ ਕਾਬਲੀਅਤ ਦੇ ਮਸੰਦ ਬਣਾਉਣ ਲੱਗ ਗਏ। ਹੌਲੀ-ਹੌਲੀ ਇਹ ਮਸੰਦ ਬੇਈਮਾਨ, ਦੁਰਾਚਾਰੀ, ਵਿਲਾਸੀ, ਆਲਸੀ ਅਤੇ ਅਹੰਕਾਰੀ ਹੋ ਗਏ ਅਤੇ ਆਪਣੇ ਆਪ ਨੂੰ ਗੁਰੂ ਮੰਨਣ ਲੱਗ ਗਏ ਅਤੇ ਸੋਚਣ ਲੱਗ ਗਏ ਕਿ ਇਹ ਗੁਰੂ ਘਰ ਸਾਡੇ ਕਰਕੇ ਹੀ ਚੱਲ ਰਹੇ ਹਨ। ਇੱਥੋਂ ਤੱਕ ਕਿ ਇਹਨਾਂ ਮਸੰਦਾਂ ਨੇ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਦਰਵਾਜ਼ੇ ਗੁਰੂ ਤੇਗ ਬਹਾਦਰ ਜੀ ਲਈ ਬੰਦ ਕਰ ਦਿੱਤੇ ਅਤੇ ਉਹਨਾਂ ਨੂੰ ਦਰਸ਼ਨ ਨਹੀਂ ਕਰਨ ਦਿੱਤੇ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਸੰਦ ਪ੍ਰਥਾ ਖਤਮ ਤਾਂ ਨਹੀਂ ਕੀਤੀ, ਪਰ ਪ੍ਰਚਾਰ ਦਾ ਬਹੁਤਾ ਕੰਮ ਉਦਾਸੀਆਂ ਨੂੰ ਸੌਂਪ ਦਿੱਤਾ। ਇਸ ਨਾਲ ਮਸੰਦ ਪ੍ਰਥਾ ਦੇ ਵਿੱਚ ਕਾਫੀ ਗਿਰਾਵਟ ਆਈ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਮਸੰਦਾਂ ਵਿਰੁੱਧ ਸ਼ਿਕਾਇਤਾਂ ਆਉਣ ਲੱਗ ਗਈਆਂ। ਇੱਕ ਦੁਲੱਚਾ ਨਾਮ ਦਾ ਮਸੰਦ ਗੁਰੂ ਗੋਬਿੰਦ ਸਿੰਘ ਜੀ ਦੇ ਪਾਸ ਕਾਰ ਭੇਟ ਕਰਨ ਲਈ ਆਇਆ। ਗੁਰੂ ਜੀ ਦੀ ਕਿਸ਼ੋਰ ਅਵਸਥਾ ਦੇਖ ਕੇ ਉਸ ਨੇ ਗੁਰੂ ਜੀ ਨੂੰ ਸਾਰੀ ਭੇਟ ਨਾ ਦਿੱਤੀ ਅਤੇ ਇੱਕ ਸੋਨੇ ਦੇ ਕੰਗਨ ਦਾ ਜੋੜਾ ਆਪਣੀ ਪਗੜੀ ਦੇ ਵਿੱਚ ਲੁਕਾ ਲਿਆ। ਗੁਰੂ ਜੀ ਨੇ ਯਾਦ ਕਰਵਾਇਆ ਕਿ ਸਾਡੇ ਇੱਕ ਪ੍ਰੇਮੀ ਸਿੱਖ ਨੇ ਸਾਡੇ ਲਈ ਇੱਕ ਖਾਸ ਚੀਜ਼ ਭੇਟ ਕੀਤੀ ਹੈ ਜੋ ਤੁਸੀਂ ਸਾਨੂੰ ਨਹੀਂ ਦਿੱਤੀ। ਦੁਲੀਚਾ ਮਸੰਦ ਨੇ ਕਿਹਾ, ਨਹੀਂ ਗੁਰੂ ਜੀ, ਮੈਂ ਇੱਕ ਇੱਕ ਚੀਜ਼ ਭੇਟ ਕਰ ਦਿੱਤੀ ਹੈ। ਗੁਰੂ ਜੀ ਨੇ ਉਸਦੀ ਪਗੜੀ ਉਤਰਵਾ ਕੇ ਕੰਗਨ ਨਿਕਲਵਾ ਲਏ। ਦੁਲੀਚਾ ਨੇ ਗੁਰੂ ਜੀ ਪਾਸੋਂ ਮਾਫੀ ਮੰਗੀ। ਗੁਰੂ ਜੀ ਨੇ ਮਾਫੀ ਦੇ ਕੇ ਕਿਹਾ, ਤੁਸੀਂ ਲੋਕ ਹੁਣ ਭ੍ਰਸ਼ਟ ਹੋ ਚੁੱਕੇ ਹੋ। ਹੁਣ ਸਾਨੂੰ ਪੁਰਾਣੀ ਮਸੰਦ ਪ੍ਰਥਾ ਖਤਮ ਕਰਕੇ ਸੰਗਤ ਨਾਲ ਸਿੱਧਾ ਸੰਪਰਕ ਕਾਇਮ ਕਰਨਾ ਹੋਵੇਗਾ। ਗੁਰੂ ਜੀ ਨੇ ਹੁਕਮਨਾਮੇ ਭੇਜ ਕੇ ਮਸੰਦਾਂ ਨੂੰ ਅਨੰਦਪੁਰ ਸਾਹਿਬ ਆਉਣ ਦਾ ਸੱਦਾ ਭੇਜਿਆ। ਗੁਰੂ ਜੀ ਨੇ ਆਚਾਰਹੀਨ ਭ੍ਰਸ਼ਟ ਮਸੰਦਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਅਤੇ ਇਮਾਨਦਾਰ ਮਸੰਦਾਂ ਨੂੰ ਮਾਨ ਸਤਿਕਾਰ ਦੇ ਕੇ ਵਾਪਿਸ ਭੇਜ ਦਿੱਤਾ। ਗੁਰੂ ਜੀ ਨੇ ਸਿੱਖਾਂ ਅਤੇ ਗੁਰੂ ਦੇ ਵਿਚਕਾਰ ਵਿਚੋਲਗਿਰੀ ਵਾਲੀ ਮਸੰਦ ਪ੍ਰਥਾ ਨੂੰ ਹਮੇਸ਼ਾ ਲਈ ਖਤਮ ਕਰ ਦਿੱਤਾ ਅਤੇ ਖਾਲਸਾ ਪੰਥ ਦੀ ਸਿਰਜਣਾ ਕਰਕੇ ਸਿੱਖਾਂ ਨੂੰ ਸਿੱਧੇ ਗੁਰੂ ਦੇ ਨਾਲ ਜੋੜ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।